ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬੇਨਤੀ ਹੈ, ਇਹ ਵੀਡੀਓ ਨਾ ਸਰਬੱਤ ਦੇ ਭਲੇ ਲਈ ਵੱਧ ਤੋਂ ਵੱਧ ਵਾਇਰਲ ਕਰਿਓ ਪੂਰੇ ਪੰਜਾਬ 'ਚ। ਬੇਨਤੀ ਹੱਥ ਜੋੜ ਕੇ, ਕਰ ਭਲਾ ਸੋ ਭਲਾ। ਇਹ ਵੀਡੀਓ ਆਪਾਂ ਕਿਉਂ ਬਣਾ ਰਹੇ ਹਾਂ, ਉਹਦਾ ਕਾਰਨ ਇਹ ਹੈ ਵੀ ਇਹ ਮੋਤੀ ਬਾਗ ਗੁਰਦੁਆਰਾ ਸਾਹਿਬ ਹੈ। ਮੋਤੀ ਬਾਗ ਗੁਰਦੁਆਰਾ ਸਾਹਿਬ ਤੋਂ ਇੱਕ ਰੋਡ ਇੱਧਰ ਜਾ ਰਹੀ ਹੈ, ਜਿਹੜੀ ਕਿ ਬੁੱਢਾ ਦਲ ਸਕੂਲ ਪੁਲੀ ਤੇ ਸੰਤ ਨਲੂਆ ਜੀ ਦੇ ਜਿਹੜਾ ਅਗਲਾ ਚੌਂਕ ਬਣਾਇਆ ਉਧਰ ਵੱਲ ਨੂੰ, ਤੇ ਇਹ ਰੋਡ ਜਾ ਰਹੀ ਹੈ ਸੂਲਰ ਸੂਲਰ ਨੂੰ ਤੇ ਅੱਗੇ ਜਾ ਕੇ ਵਾਈ ਪੀ ਐਸ ਚੌਂਕ। ਤੇ ਇਹ ਵੀਡੀਓ ਬਣਾਉਣ ਦਾ ਇਹ ਮਕਸਦ ਹੈ ਵੀ ਜਿਵੇਂ ਹੁਣ ਇਹ ਕਾਰ ਇੱਧਰੋਂ ਆ ਰਹੀ ਹੈ ਮੋਤੀ ਬਾਗ ਗੁਰਦੁਆਰਾ ਸਾਹਿਬ ਨੂੰ, ਜੇ ਕਾਰ ਸਿੱਧਾ ਜਾਣਾ ਚਾਹੁੰਦੀ ਹੈ ਫਿਰ ਤਾਂ ਬਿਲਕੁਲ ਸਿੱਧਾ ਜਾ ਸਕਦੀ ਹੈ, ਵਧੀਆ ਗੱਲ ਹੈ। ਤੇ ਫਰਜ਼ ਕਰੋ ਜੇ ਗੱਡੀ ਨੇ ਬੁੱਢਾ ਦਲ ਸਕੂਲ ਵੱਲ ਜਾਣਾ ਹੈ ਪੁਲੀ ਨੂੰ, ਤੇ ਇਹ ਘੁੰਮ ਕੇ, ਜਿਵੇਂ ਹੁਣ ਇਹ ਇਹ ਕਾਰ ਦੇਖੋ ਇਹ ਸਿੱਧਾ ਜਾ ਰਹੀ ਹੈ, ਫਿਰ ਇਹ ਘੁੰਮ ਕੇ ਨਾ ਇਹ ਗੋਲ ਚੱਕਰ ਤੋਂ ਘੁੰਮ ਕੇ ਜਾਏ, ਕਿਉਂਕਿ ਇਹ ਇੱਕ ਚੌਂਕ ਬਣਾ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ, ਖੰਡਾ ਵੀ ਲਗਾਇਆ। ਤੇ ਜੇ ਆਪਾਂ ਇਹ ਦੇਖੋ ਇਹ ਕਾਰ ਆਈ ਹੈ, ਇਹ ਗਲਤ ਆਈ ਹੈ, ਇਹ ਕਾਰ ਗਲਤ ਆਈ ਹੈ, ਇੱਥੇ ਬਹੁਤ ਤਕੜਾ ਐਕਸੀਡੈਂਟ ਹੋਣਾ ਹੈ। ਇਹ ਵੀ ਗਲਤ ਆ ਰਹੀ ਹੈ, ਇਹ ਵੀ ਗਲਤ ਆ ਰਹੀ ਹੈ, ਇਹ ਸਾਰੀਆਂ ਕਾਰਾਂ ਗਲਤ ਆ ਰਹੀਆਂ। ਆਪਣੇ ਖੱਬੇ ਹੱਥ ਰੱਖੋ। ਜਿਹੜਾ ਬੰਦਾ ਇੱਧਰ ਨੂੰ ਆ ਰਿਹਾ ਹੈ, ਜਿਹੜਾ ਬੰਦਾ ਇੱਧਰ ਨੂੰ ਆ ਰਿਹਾ ਐ ਨੂੰ ਨਾ ਜਾਵੇ, ਜਿਹੜਾ ਬੰਦਾ ਇੱਧਰ ਨੂੰ ਆ ਰਿਹਾ ਉਹ ਖੱਬੇ ਹੱਥ ਨੂੰ ਐ ਨੂੰ ਜਾਵੇ, ਐ ਨੂੰ ਘੁੰਮ ਕੇ ਗੋਲ ਚੁਰਾਹੇ ਤੋਂ ਘੁੰਮ ਕੇ ਫਿਰ ਮੋੜੇ, ਯਾਨੀ ਕਿ ਖੱਬੇ ਹੱਥ, ਠੀਕ ਹੈ ਜੀ। ਤੇ ਜਿਹੜਾ ਕਾਰਾਂ ਉੱਧਰ ਨੂੰ ਆ ਰਹੀਆਂ ਉੱਧਰ ਨੂੰ, ਹੁਣ ਇਹ ਦੋ ਕਾਰਾਂ ਇਹ ਲੰਘ ਕੇ ਗਈਆਂ ਐ ਨੂੰ ਲੰਬਾ, ਹੁਣ ਜਿਹੜੀਆਂ ਕਾਰਾਂ ਇੱਧਰ ਨੂੰ ਆ ਰਹੀਆਂ ਉਹਨੇ ਮੋਤੀ ਬਾਗ ਜਾਣਾ ਹੈ, ਤੇ ਇਹ ਇਹ ਦੇਖੋ ਇਹ ਕਾਰ ਗਲਤ ਜਾ ਰਹੀ ਹੈ, ਇਹ ਵੀ ਗਲਤ ਜਾ ਰਹੀ ਹੈ ਮੋਤੀ ਬਾਗ, ਯਾਨੀ ਕਿ ਇਹ ਖੱਬੇ ਹੱਥ ਐ ਘੁੰਮ ਕੇ ਪੂਰਾ ਗੋਲ ਘੁੰਮ ਕੇ ਇਹ ਜਾਣੀਆਂ ਚਾਹੀਦੀਆਂ, ਆਪਣੇ ਹੱਥ ਖੱਬਾ ਹੱਥ ਰੱਖਣਾ ਚਾਹੀਦਾ। ਇਹ ਬਹੁਤ ਖਤਰਨਾਕ ਮੋੜ ਹੈ ਜੀ। ਤੇ ਉੱਧਰੋਂ ਜਿਹੜਾ ਆਉਂਦਾ ਹੈ ਤੇ ਉਹ ਆਪਣੀ ਖੱਬੇ ਹੱਥ ਰੱਖ ਸਕਦਾ, ਜਿਵੇਂ ਇਹ ਆ ਰਿਹਾ, ਇਹ ਖੱਬੇ ਹੱਥ ਰੱਖ ਰਿਹਾ, ਇਹ ਠੀਕ ਹੈ। ਜਿਹੜਾ ਇੱਧਰੋਂ ਆ ਰਿਹਾ ਉਹ ਵੀ ਇੱਧਰ ਮੁੜੇਗਾ ਤੇ ਐਕਸੀਡੈਂਟ ਹੋ ਜਾਏਗਾ। ਤੇ ਇਸ ਲਈ ਇਹ ਚੌਕ ਤੇ ਬੜਾ ਖਤਰਨਾਕ ਹੈ। ਤੇ ਮੈਂ ਤਾਂ ਇੱਥੇ ਤੱਕ ਮੇਅਰ ਸਾਹਿਬ ਨੂੰ ਕਹਾਂਗਾ ਤੇ ਐਮ ਐਲ ਏ ਸਾਹਿਬ ਨੂੰ ਕਹਾਂਗਾ ਵੀ ਇੱਥੇ ਇੱਕ ਉਹ ਸਿਰੇ ਤੋਂ ਲੈ ਕੇ ਚੁਰਾਹੇ ਤੋਂ ਲੈ ਕੇ ਤੇ ਇੱਥੇ ਤੱਕ ਇੱਕ ਪਤਲਾ ਜਿਹਾ ਡਿਵਾਈਡ ਡਿਵਾਈਡਰ ਬਣਨਾ ਚਾਹੀਦਾ, ਪਤਲਾ ਜਿਹਾ ਡਿਵਾਈਡਰ ਬਣ ਕੇ ਛੋਟਾ ਛੋਟਾ ਪਤਲਾ ਜਿਹਾ ਹੋਵੇ ਤਾਂ ਕਿ ਸੜਕ ਛੋਟੀ ਨਾ ਹੋਵੇ। ਡਿਵਾਈਡਰ ਇੱਕ ਪਤਲਾ ਜਿਹਾ ਬਣ ਕੇ ਛੋਟੀ ਦੀ ਛੋਟੀ ਸਪੇਸ ਹੋਵੇ ਡਿਵਾਈਡਰ ਦੀ, ਤੇ ਇੱਧਰ ਵਾਲਾ ਜਿਹੜਾ ਬੰਦਾ ਆ ਰਿਹਾ ਇੱਧਰ ਰਵੇ, ਸਿਰੇ ਤੱਕ ਜੁੜੇ, ਬਿਲਕੁਲ ਐ ਸਿਰੇ ਤੱਕ ਜੋੜੋ, ਬਿਲਕੁਲ ਨਾਲ ਲਗਾ ਦਿਓ, ਸਾਈਕਲ ਵੀ ਨਾ ਲੰਘੇ। ਤੇ ਜਿਹੜਾ ਡਿਵਾਈਡਰ ਤੋਂ ਇੱਧਰ ਹੋਏਗਾ ਬੰਦਾ, ਉਹ ਆਪੇ ਆਟੋਮੈਟਿਕ ਘੁੰਮ ਕੇ ਚਲਾ ਜਾਏਗਾ। ਤੇ ਜੇ ਇੱਧਰੋਂ ਆ ਰਹੇ, ਇੱਧਰ ਵੀ ਇੱਕ ਡਿਵਾਈਡਰ ਹੋਣਾ ਚਾਹੀਦਾ ਬਿਲਕੁਲ ਸੈਂਟਰ ਮੋਤੀ ਬਾਗ ਨੂੰ। ਜੇ ਕੋਈ ਇੱਧਰ ਨੂੰ ਆ ਰਿਹਾ ਤੇ ਉਹਨੇ ਜੇ ਤਾਂ ਸਿੱਧਾ ਜਾਣਾ ਸਿੱਧਾ ਜਾਵੇ, ਨਹੀਂ ਤਾਂ ਸਿੱਧਾ ਜਾ ਕੇ ਡਿਵਾਈਡਰ ਇੱਥੇ ਵੀ ਡਿਵਾਈਡਰ ਇੱਥੇ ਤੱਕ ਜੁੜਨਾ ਚਾਹੀਦਾ, ਤੇ ਤਾਂ ਕਿ ਕੋਈ ਐਕਸੀਡੈਂਟ ਨਾ ਹੋਵੇ। ਇਹ ਡਿਵਾਈਡਰ ਇੱਥੋਂ ਜਾ ਕੇ ਫਿਰ ਜਿੰਨੇ ਤਾਂ ਸਿੱਧਾ ਜਾਣਾ ਹੈ ਉਹ ਤਾਂ ਚਲਾ ਜਾਏ ਤੇ ਵਾਈ ਪੀ ਏ ਚੌਂਕ ਜਾਂ ਸੂਲਰ ਰੋਡ, ਜਿੰਨੇ ਮੋੜਨਾ ਫਿਰ ਐ ਘੁੰਮ ਕੇ ਪੂਰਾ ਘੁੰਮ ਕੇ ਐ ਨੂੰ ਆ ਕੇ ਐ ਨੂੰ ਕੱਢੇ। ਹੁਣ ਇਹ ਟੈਂਪੂ ਆ ਰਿਹਾ, ਗਲਤ ਆ ਰਿਹਾ, ਤੇ ਇਹ ਬਹੁਤ ਖਤਰਨਾਕ ਚੌਂਕ ਹੋਏਗਾ, ਇਸ ਲਈ ਸੀਰੀਅਸ ਲਓ। ਇੱਕ ਤਾਂ ਖੱਬੇ ਹੱਥ ਚਲਾਓ ਆਪਣੀ ਗੱਡੀ, ਹਮੇਸ਼ਾ ਖੱਬੇ ਹੱਥ ਨੂੰ ਚਲਾਓ। ਜਿਵੇਂ ਹੁਣ ਇਹ ਕਾਰ ਆ ਰਹੀ ਹੈ, ਇਹ ਗਲਤ ਜਾ ਰਹੀ ਹੈ ਕਾਰ, ਇਹ ਕਾਰ ਨੂੰ ਇੱਥੋਂ ਘੁੰਮ ਕੇ ਜਾਣਾ ਚਾਹੀਦਾ ਘੁਮਾ ਕੇ। ਤੇ ਇਸ ਲਈ ਇੱਕ ਤਾਂ ਡਿਵਾਈਡਰ ਇੱਥੋਂ ਪੂਰਾ ਨਾਲ ਜੋੜ ਦਿਓ ਬਣਾ ਕੇ, ਤਾਂ ਕਿ ਜਿਹੜਾ ਐ ਨੂੰ ਆ ਰਿਹਾ ਤੇ ਪੂਰਾ ਨਾਲ ਤੇ ਜੋੜੋਗੇ ਨਹੀਂ, ਕਿਉਂਕਿ ਫਿਰ ਉਹ ਘੁੰਮੇਗਾ ਕਿਵੇਂ, ਤੇ ਪੂਰਾ ਦੇ ਨਾਲ ਨਹੀਂ ਜੁੜ ਪਾਏਗਾ। ਤੇ ਕਿਉਂਕਿ ਜੇ ਕਿਸੇ ਨੇ ਐ ਨੂੰ ਮੁੜਨਾ ਫਿਰ ਐ ਨੂੰ ਕੱਢਣਾ ਵੀ ਹੈ। ਬਸ ਇਹ ਵੀ ਡਿਵਾਈਡਰ ਇੱਥੇ ਤੱਕ ਆ ਜੇ, ਇਸ ਤੱਕ, ਇੱਥੇ ਤੱਕ। ਤੇ ਫਿਰ ਵੀ ਮੈਂ ਕਹਾਂਗਾ ਡਿਵਾਈਡਰ ਬਣਨ ਤੋਂ ਬਾਅਦ ਵੀ ਪ੍ਰੋਬਲਮ ਕ੍ਰੀਏਟ ਹੋ ਸਕਦੀ ਹੈ। ਤੇ ਇੱਕ ਤਾਂ ਸੀ ਸੀ ਟੀ ਵੀ ਕੈਮਰੇ ਜ਼ਰੂਰ ਲੱਗੇ ਹੋਣ ਇੱਥੇ, ਤੇ ਬਕਾਇਦਾ ਬਕਾਇਦਾ ਲਿਖ ਕੇ ਲਾਇਆ ਜਾਵੇ ਇੱਥੇ ਵੱਡਾ ਵੱਡਾ ਵੀ ਆਪਣੀ ਖੱਬੇ ਹੱਥ ਨੂੰ ਹੀ ਗੱਡੀ ਰੱਖ ਕੇ ਘੁਮਾਓ। ਹੁਣ ਇਹ ਜਿਵੇਂ ਇਹ ਗੱਡੀ ਆਈ ਹੈ, ਸਹੀ ਆਈ ਹੈ, ਨਗਮ ਨਿਗਮ ਦੀ ਘੁੰਮ ਕੇ ਆ ਰਹੀ ਹੈ। ਐ ਨੂੰ ਜਿਵੇਂ ਇਹ ਮੋਟਰਸਾਈਕਲ ਜਾ ਰਿਹਾ, ਗਲਤ ਜਾ ਰਿਹਾ। ਤੇ ਕਹਿਣ ਦਾ ਮਤਲਬ ਇਹ ਹੈ ਵੀ ਐਕਸੀਡੈਂਟ ਨਾ ਹੋਏ, ਇਸ ਲਈ ਅਵੇਅਰ ਕਰਨਾ ਚਾਹੀਦਾ ਆਪਾਂ ਨੂੰ ਪੂਰੇ ਪਟਿਆਲੇ ਨੂੰ ਵੀ ਜਿਹੜਾ ਵੀ ਇੱਧਰ ਆਵੇ ਵੀ ਆਪਣਾ ਨੁਕਸਾਨ ਨਾ ਕਰੇ। ਇਹ ਦੇਖੋ ਮੋਟਰਸਾਈਕਲ ਕਿੰਨਾ ਸਿਆਣਾ ਬੰਦਾ ਘੁਮਾ ਕੇ ਲਿਆਇਆ, ਤੇ ਹੁਣ ਇਹ ਭਾਈ ਸਾਹਿਬ ਇਹ ਗਲਤ ਆ ਰਹੇ ਹੈ, ਹੁਣ ਇਹ ਗਲਤ ਆ ਰਹੇ, ਅੱਗੋਂ ਕੋਈ ਚੀਜ਼ ਆ ਰਹੀ ਹੋਵੇ ਤਾਂ ਐਕਸੀਡੈਂਟ ਹੋ ਜਾਏਗਾ। ਇਸ ਲਈ ਆਪਣਾ ਖੱਬਾ ਹੱਥ ਰੱਖਣਾ ਚਾਹੀਦਾ ਹਰੇਕ ਬੰਦੇ ਨੂੰ। ਤੇ ਕੋਸ਼ਿਸ਼ ਕਰੋ ਇਹ ਵੀਡੀਓ ਤੁਸੀਂ ਵੱਧ ਤੋਂ ਵੱਧ ਫੈਲਾਓ। ਹੁਣ ਇਹ ਭਾਈ ਸਾਹਿਬ ਨੇ ਕਾਰ ਦੇਖੋ ਕੱਢੀ ਹੈ, ਕਿੰਨੀ ਸਿਆਣਪ ਹੈ ਵੀ ਐਂ ਘੁੰਮ ਕੇ ਲਿਆਏ ਆ ਕਾਰ। ਇਹਨਾਂ ਨੂੰ ਪਤਾ ਹੈ ਵੀ ਇਸ ਤਰ੍ਹਾਂ ਐਕਸੀਡੈਂਟ ਨਹੀਂ ਹੋਏਗਾ। ਜੇ ਉੱਧਰੋਂ ਕੱਟ ਮਾਰ ਕੇ ਲਿਆਂਦੇ ਹੈ, ਹੁਣ ਇਹ ਐਕਟਿਵਾ ਜਾ ਰਿਹਾ, ਗਲਤ ਜਾ ਰਿਹਾ, ਇਹ ਭਾਈ ਸਾਹਿਬ ਜਾ ਰਹੇ, ਇਹ ਜਾ ਰਹੇ, ਸਾਰੇ ਗਲਤ ਜਾ ਰਹੇ। ਜੇ ਅੱਗੋਂ ਕੋਈ ਚੀਜ਼ ਆਏਗਾ ਇੱਕਦਮ ਐਕਸੀਡੈਂਟ ਹੋ ਜਾਏਗਾ। ਖੱਬੇ ਹੱਥ ਗੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਥੋੜ੍ਹਾ ਅਵੇਅਰ ਹੋਣਾ ਚਾਹੀਦਾ ਸਾਰਿਆਂ ਨੂੰ।
ਜ਼ਿਆਦਾ ਐਕਸੀਡੈਂਟ ਹੁੰਦੇ ਹੀ ਇਸੀ ਕਾਰਨ ਹੈ, ਆਪਾਂ ਖੱਬੇ ਹੱਥ ਗੱਡੀ ਨਹੀਂ ਚਲਾਉਂਦੇ, ਆਪਣੇ ਹੱਥ ਨਹੀਂ ਰੱਖਦੇ। ਓਵਰਟੇਕ ਰਾਈਟ ਹੈਂਡ ਸਾਈਡ ਹੋਣਾ ਚਾਹੀਦਾ। ਇਹ ਭਾਈ ਸਾਹਿਬ ਨੂੰ ਚਾਹੀਦਾ ਇਹ ਗੱਡੀ ਐ ਨਹੀਂ ਘੁਮਾਣੀ, ਐ ਨੂੰ ਘੁਮਾਣੀ ਹੈ ਗੱਡੀ, ਤਾਂ ਕਿ ਐਕਸੀਡੈਂਟ ਨਾ ਹੋਵੇ, ਆਪਣਾ ਖੁਦ ਦਾ ਬਚਾਓ। ਦੇਖੋ ਭਾਈ ਸਾਹਿਬ ਕਿੰਨੇ ਸਿਆਣੇ ਆ, ਇਸ਼ਾਰਾ ਸਮਝ ਕੇ ਪਿੱਛੇ ਘੁਮਾ ਲਈ। ਤੇ ਆਪਾਂ ਅਵੇਅਰ ਕਰਾਂਗੇ ਲੋਕਾਂ ਨੂੰ ਤੇ ਆਪਾਂ ਸਰਬੱਤ ਦਾ ਭਲਾ ਹੋਏਗਾ। ਹੁਣ ਆਪਾਂ ਸਰਬੱਤ ਦੇ ਭਲੇ ਲਈ ਇਹ ਵੀਡੀਓ ਵੱਧ ਤੋਂ ਵੱਧ ਵਾਇਰਲ ਕਰੀਏ। ਹੁਣ ਇਹ ਭਾਈ ਸਾਹਿਬ ਕਿੰਨੇ ਸਿਆਣੇ ਹੈ, ਖੱਬੇ ਹੱਥ ਨੂੰ ਘੁਮਾ ਰਹੇ ਹੈ। ਆਪਾਂ ਅਵੇਅਰ ਕਰੀਏ ਪੂਰੇ ਪਟਿਆਲੇ ਵਾਸੀਆਂ ਨੂੰ ਵੀ, ਤਾਂ ਕਿ ਆਉਣ ਵਾਲੀ ਪ੍ਰੋਬਲਮ ਐਕਸੀਡੈਂਟ ਤੋਂ ਬਚਿਆ ਜਾ ਸਕੇ। ਤੇ ਵੱਧ ਤੋਂ ਵੱਧ ਵਾਇਰਲ ਕਰਿਓ। ਦਾਸ ਸਾਬਕਾ ਐਮਐਲਏ ਐਮਪੀ ਕੈਂਡੀਡੇਟ ਪਰਮਜੀਤ ਸਿੰਘ ਪੰਮਾ ਪਟਿਆਲੇ ਵਾਲੇ, ਜਿਹੜੇ ਕਿ ਐਮਐਲਏ ਇਲੈਕਸ਼ਨ ਲੜੇ ਹੈ, ਐਮਪੀ ਦੀ ਇਲੈਕਸ਼ਨ ਲੜੇ ਹੈ। ਹੁਣ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਣੇ ਸਰਬੱਤ ਦੀ ਭਲਾ ਪਾਰਟੀ ਤਿਆਰ ਕੀਤੀ ਹੈ। ਸਰਬੱਤ ਦਾ ਭਲਾ ਪਾਰਟੀ ਜਿਹੜੀ ਪੰਜਾਬ ਲੈਵਲ ਤੇ ਹੋਏਗੀ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਪੰਜਾਬ ਨੂੰ ਤਰੱਕੀਆਂ 'ਚ ਲੈ ਕੇ ਜਾਏਗੀ। ਘਰ ਘਰ ਰੋਜ਼ਗਾਰ, ਘਰ ਘਰ ਖੁਸ਼ੀਆਂ, ਘਰ ਘਰ ਬਰਕਤਾਂ ਹੋਣਗੀਆਂ ਤੇ ਘਰ ਘਰ ਨੌਕਰੀਆਂ। ਮਿਲਾਵਟ ਮਿਲਾਵਟ ਜ਼ੀਰੋ ਪਰਸੈਂਟ ਕਰ ਦਾਂਗੇ, ਮਿਲਾਵਟ ਦਾ ਨਾਮੋ ਨਿਸ਼ਾਨ ਹੀ ਖਤਮ ਕਰ ਦੇਣਾ, ਕਿਸੇ ਚੀਜ਼ 'ਚ ਮਿਲਾਵਟ ਨਾ ਹੋਵੇ। ਤੇ ਇੱਥੇ ਤੱਕ ਕਿ ਮਿਲਾਵਟ ਤੋਂ ਬਾਅਦ ਜਿਹੜਾ ਕਿ ਆਪਾਂ ਮਿਲਾਵਟ ਤੋਂ ਇਲਾਵਾ ਜਿਹੜਾ ਜਿਹੜਾ ਨਸ਼ੇ ਹੈ, ਨਸ਼ੇ ਨੂੰ ਵੀ ਪੂਰੀ ਤਰ੍ਹਾਂ ਖਤਮ ਕਰ ਦੇਣਾ ਗੁਰੂ ਸਾਹਿਬ ਦੀ ਮਿਹਰ ਨਾਲ, ਜ਼ੀਰੋ ਜ਼ੀਰੋ ਕਰ ਦੇਣਾ। ਔਰ ਜਿਹੜੇ ਧਰਮਾਂ ਦੀ ਬੇਅਦਬੀ ਕਰਦੇ ਹੈ, ਉਹਨਾਂ ਦਾ ਅਪਾਹਿਜ ਕਰਕੇ ਜੇਲ੍ਹਾਂ 'ਚ ਪਾਵਾਂਗੇ, ਅਪਾਹਿਜ ਕਰਕੇ ਬਿਨਾਂ ਜ਼ਮਾਨਤ ਤੋਂ ਸਾਰੀ ਉਮਰ ਜੇਲ੍ਹ ਕੱਟਣਗੇ। ਚਲੋ ਇਹ ਵੀਡੀਓ ਵਾਇਰਲ ਕਰੋ ਪੂਰਾ ਪਟਿਆਲੇ 'ਚ, ਤਾਂ ਕਿ ਐਕਸੀਡੈਂਟ ਹੋਣ ਤੋਂ ਬਚਿਆ ਜਾ ਸਕੇ। ਔਰ ਮੈਂ ਪ੍ਰਸ਼ਾਸਨ ਨੂੰ ਕਹਾਂਗਾ ਕੈਮਰੇ ਜ਼ਰੂਰ ਲਾਏ ਜਾਣ ਇੱਥੇ, ਚਾਰੋਂ ਪਾਸੇ ਕੈਮਰੇ ਲੱਗਣ, ਤਾਂ ਕਿ ਜੇ ਕੋਈ ਕਿਸੇ ਨੂੰ ਐਕਸੀਡੈਂਟ ਹੁੰਦਾ ਹੈ ਤਾਂ ਪਤਾ ਲੱਗ ਸਕੇ ਗਲਤੀ ਕਿਹਦੀ ਹੈ। ਤੇ ਵੱਧ ਤੋਂ ਵੱਧ ਵਾਇਰਲ ਕਰੋ ਤੇ ਆਪਣਾ ਬਚਾਓ ਕਰੋ। ਸਰਬੱਤ ਦੇ ਭਲੇ ਲਈ ਇਹ ਵੀਡੀਓ ਵਾਇਰਲ ਕਰ ਦਿਓ ਪੂਰੇ ਪਟਿਆਲੇ ਵਿੱਚ, ਪੂਰੇ ਪਟਿਆਲੇ 'ਚ ਵਾਇਰਲ ਕਰੋ। ਤੇ ਆਪਾਂ ਜਿਵੇਂ ਭਾਈ ਸਾਹਿਬ ਘੁੰਮ ਕੇ ਆਏ ਆ, ਬਹੁਤ ਵਧੀਆ, ਇਹਨੂੰ ਘੁੰਮ ਕੇ ਹੀ ਕ੍ਰੋਸ ਕਰਨਾ ਚਾਹੀਦਾ ਖੱਬੇ ਹੱਥ ਨੂੰ। ਇਹ ਦੇਖੋ ਈ ਰਿਕਸ਼ਾ, ਇਹ ਦੇਖੋ ਮੈਡਮ, ਇਹ ਸਾਰੇ ਸਹੀ ਆ ਰਹੇ ਹੈ, ਖੱਬੇ ਹੱਥ ਨੂੰ ਚੱਲ ਰਹੇ, ਕ੍ਰੋਸ ਕਰਕੇ ਹੀ ਲੰਘਣਾ ਚਾਹੀਦਾ ਸਿੱਧਾ। ਜੇ ਆਪਾਂ ਉਧਰੋਂ ਆ ਰਹੇ ਹਾਂ ਤੇ ਉਧਰ ਮੋੜ ਰਹੇ ਹਾਂ ਤੇ ਐਕਸੀਡੈਂਟ ਹੋਣ ਦਾ ਹੰਡਰਡ ਪਰਸੈਂਟ ਚਾਂਸ ਹੈਗਾ। ਇਹ ਦੇਖੋ ਇਹ ਭਾਈ ਸਾਹਿਬ ਗਲਤ ਜਾ ਰਹੇ ਹੈ, ਐ ਨੂੰ ਨਹੀਂ ਜਾਣਾ, ਐ ਨੂੰ ਜਾਣਾ।